ਆਪਦੇ ਪਿਤਾ ਦੀ ਯਾਦ 'ਚ ਰਾਜਵੀਰ ਦੀ ਕੁੜੀ ਨੇ ਕੀਤਾ ਵੱਡਾ ਕੰਮ। ਰਾਜਵੀਰ ਜਵੰਦਾ ਦੀ ਕੁੜੀ ਨੇ ਪਾਪਾ ਦੀ ਯਾਦ 'ਚ ਕਰ ਦਿੱਤਾ ਵੱਡਾ ਐਲਾਨ। ਹਾਂਜੀ, ਪੂਰਾ ਪਿੰਡ ਬੋਲ ਪਿਆ, ਇਹ ਤਾਂ ਆਪਦੇ ਪਿਓ ਵਰਗੀ ਏ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ YouTube channel PunjabUpdate Live ਉੱਤੇ, ਜਿੱਥੇ ਖਬਰ ਖਬਰ ਦੱਸਦੇ ਨਹੀਂ, ਪੰਜਾਬੀ ਅੰਦਾਜ਼ ਵਿੱਚ ਸਮਝਾਇਆ ਜਾਂਦਾ ਏ। ਦੋਸਤੋ, ਅੱਜ ਦੀ ਖਬਰ ਰੁਲਾ ਵੀ ਸਕਦੀ ਏ ਤੇ ਮਾਣ ਵੀ ਦੇ ਸਕਦੀ ਏ। ਰਾਜਵੀਰ ਜਵੰਦਾ ਦੇ ਜਾਣ ਤੋਂ ਬਾਅਦ ਉਸ ਦਾ ਘਰ ਕਦੇ ਵੀ ਉਹ ਜਿਹਾ ਨਹੀਂ ਰਿਹਾ, ਪਰ ਅੱਜ ਉਸ ਦੀ ਛੋਟੀ ਕੁੜੀ ਨੇ ਉਹ ਕੰਮ ਕਰ ਦਿੱਤਾ ਜੋ ਸਿਰਫ ਦਿਲ ਵਾਲਾ ਹੀ ਕਰ ਸਕਦਾ ਏ। ਹਾਂਜੀ, ਰਾਜਵੀਰ ਦੀ ਕੁੜੀ ਨੇ ਕੀਤਾ ਇਹੋ ਜਿਹਾ ਐਲਾਨ ਜੋ ਸਾਰਾ ਪਿੰਡ ਦੇ ਲੋਕ ਹੋ ਗਏ ਹੈਰਾਨ। ਦੋਸਤੋ, ਇਹ ਘਟਨਾ ਅੱਜ ਸਵੇਰ ਦੀ ਏ। ਰਾਜਵੀਰ ਦੀ ਕੁੜੀ ਨੇ ਆਪਣੇ ਪਿੰਡ ਦੀ ਗੁਰਦੁਆਰੇ ਸਾਹਿਬ ਗਈ ਸੀ, ਪਰ ਇਸ ਵਾਰ ਉਸਨੇ ਉੱਥੇ ਕੁਝ ਵੱਖਰਾ ਕੀਤਾ। ਉਸਨੇ ਸਾਰਿਆਂ ਸਾਹਮਣੇ ਘੋਸ਼ਣਾ ਕਰ ਦਿੱਤੀ, "ਮੈਂ ਆਪਣੇ ਪਾਪਾ ਦਾ ਅਧੂਰਾ ਕੰਮ ਪੂਰਾ ਕਰਾਂਗੀ।" ਇਹ ਸੁਣਦੇ ਹੀ ਸਾਰੇ ਲੋਕ ਇੱਕ ਦੂਜੇ ਵੱਲ ਤੱਕਣ ਲੱਗ ਪਏ। ਕਈਆਂ ਨੂੰ ਯਕੀਨ ਨਹੀਂ ਹੋਇਆ ਕਿ ਇਹ ਛੋਟੀ ਬੱਚੀ ਇੰਨਾ ਵੱਡਾ ਵਾਕਾ ਕਿਵੇਂ ਬੋਲ ਸਕਦੀ ਏ। ਰਾਜਵੀਰ ਦੀ ਮਾਂ ਅਤੇ ਪਰਿਵਾਰ ਦੀਆਂ ਅੱਖਾਂ ਭਰ ਆਈਆਂ ਜਦੋਂ ਕੁੜੀ ਨੇ ਇਹ ਐਲਾਨ ਕੀਤਾ। ਰਾਜਵੀਰ ਦੀ ਮਾਂ ਆਪਣੇ ਆਪ ਨੂੰ ਰੋਕ ਨਾ ਸਕੀ। ਉਹਨਾਂ ਨੇ ਕਿਹਾ, "ਇਹਦੀ ਆਵਾਜ਼ 'ਚ ਰਾਜਵੀਰ ਦੀ ਰੂਹ ਬੋਲਦੀ ਏ।" ਜਿੱਥੇ ਪਿੰਡ ਦੀਆਂ ਔਰਤਾਂ ਰੋ ਰਹੀਆਂ ਸਨ ਅਤੇ ਬਜ਼ੁਰਗ ਉਸ ਦਾ ਹੌਸਲਾ ਵਧਾ ਰਹੇ ਸੀ। ਇਹ ਅਧੂਰਾ ਕੰਮ ਕੀ ਸੀ? ਆਜੋ ਬਣੋ ਅਤੇ ਦੇਖੋ। ਦੋਸਤੋ, ਰਾਜਵੀਰ ਹਮੇਸ਼ਾ ਪਿੰਡ ਦੇ ਬੱਚਿਆਂ ਲਈ ਇੱਕ ਛੋਟੀ ਲਾਇਬ੍ਰੇਰੀ ਬਣਾਉਣਾ ਚਾਹੁੰਦਾ ਸੀ, ਪਰ ਉਸ ਦੀ ਅਚਾਨਕ ਮੌਤ ਨੇ ਇਹ ਸੁਪਨਾ ਅਧੂਰਾ ਛੱਡ ਦਿੱਤਾ ਤੇ ਹੁਣ ਉਹੀ ਸੁਪਨਾ ਉਸ ਦੀ ਕੁੜੀ ਨੇ ਆਪਣੇ ਮੱਥੇ ਲਾ ਲਿਆ ਏ। ਉਸਨੇ ਕਿਹਾ, "ਮੈਂ ਪਾਪਾ ਵਾਲੀ ਲਾਇਬ੍ਰੇਰੀ ਜ਼ਰੂਰ ਬਣਾਵਾਂਗੀ, ਜਿੰਨਾ ਵੀ ਸਮਾਂ ਲੱਗੇਗਾ।" ਇਹ ਬੱਚੀ ਦੀ ਇਹ ਕਹੀ ਗੱਲ ਸੁਣ ਕੇ ਹਰ ਕੋਈ ਤਾਲੀਆਂ ਵਜਾ ਰਿਹਾ ਸੀ ਅਤੇ ਇਸ ਕੁੜੀ ਦਾ ਹੌਸਲਾ ਵਧਾ ਰਿਹਾ ਸੀ। ਜਿਵੇਂ ਹੀ ਲੋਕਾਂ ਨੇ ਇਹ ਮੰਜ਼ਰ ਆਪਣੇ ਫੋਨਾਂ 'ਚ ਕੈਦ ਕੀਤਾ, ਕੁਝ ਘੰਟਿਆਂ ਵਿੱਚ ਹੀ ਟਿਕਟੋਕ, ਇੰਸਟਾਗ੍ਰਾਮ ਅਤੇ ਫੇਸਬੁੱਕ ਤੇ ਇਹ ਕਲਿੱਪ ਵਾਇਰਲ ਹੋ ਗਈ। ਤੁਰੰਤ ਕਮੈਂਟ ਆਉਣ ਲੱਗ ਪਏ, "ਇਹ ਤਾਂ ਰਾਜਵੀਰ ਦੀ ਮਾਣ ਹੈ, ਐਸੇ ਬੱਚੇ ਪੰਜਾਬ ਦਾ ਭਵਿੱਖ ਨੇ, ਰਾਜਵੀਰ ਜਵੰਦਾ ਨੇ ਅਸਲ ਵਿਰਾਸਤ ਛੱਡੀ ਸੀ।" ਦੋਸਤੋ, ਇਹ ਪਿਤਾ ਦੀ ਸਭ ਤੋਂ ਵੱਡੀ ਵਿਰਾਸਤ ਉਸ ਦੀ ਸੰਤਾਨ ਹੁੰਦੀ ਏ। ਰਾਜਵੀਰ ਦੀ ਕੁੜੀ ਨੇ ਇਹ ਸਾਬਤ ਕਰ ਦਿੱਤਾ ਹੈ ਕਿ ਪਿਓ ਜੋ ਜਿੱਥੇ ਦਿਲ ਵਾਲੇ ਲੋਕ ਨਹੀਂ ਮੰਨਦੇ, ਉਹ ਆਪਣੀਆਂ ਸੰਤਾਨਾਂ ਦੇ ਜਜ਼ਬੇ ਵਿੱਚ ਜਿੰਦਾ ਰਹਿੰਦੇ ਹਨ। ਜੇ ਤੁਸੀਂ ਵੀ ਇਸ ਬੱਚੀ ਦੇ ਹੌਸਲੇ ਨੂੰ ਸਲਾਮ ਕਰਦੇ ਹੋ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ ਅਤੇ ਸ਼ੇਅਰ ਕਰੋ ਅਤੇ ਕਮੈਂਟ ਜ਼ਰੂਰ ਕਰੋ ਅਤੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਇਹੋ ਜਿਹੀ ਕੋਈ ਹੋਰ ਵੀਡੀਓ ਲੈ ਕੇ, ਤਬ ਤੱਕ ਲਈ ਸਤਿ ਸ਼੍ਰੀ ਅਕਾਲ, ਧੰਨਵਾਦ।